ਮੈਂ ਬਾਬਾ ਜੀ ਕੋਲੇ ਗਿਆ ਸੀਗਾ। ਇਹਨਾਂ ਨੇ ਡੇਰੇ 'ਚ ਜਦੋਂ ਸਾਨੂੰ ਕਿਹਾ ਵੀ ਅਸੀਂ ਉਪਾਅ ਕਰਾਂਗੇ ਤੁਹਾਡੇ ਘਰ ਦਾ, ਤੇ ਸਾਡੇ ਤੋਂ ਉੱਥੇ ਬਾਈ ਹਜ਼ਾਰ ਰੁਪਈਆ ਲਿਆ ਜੀ ਇਹਨਾਂ ਨੇ ਡੇਰੇ ਦੇ ਵਿੱਚ। ਫਿਰ ਦੂਜੇ ਦਿਨ ਜ- ਜਦੋਂ ਬਾਬਾ ਜੀ ਨੇ ਘਰੇ ਆਉਣਾ ਸੀਗਾ, ਮੈਂ ਫੋਨ ਲਾਇਆ, ਬਾਬਾ ਜੀ ਤੁਸੀਂ ਕਿੰਨੇ ਕੁ ਟਾਈਮ ਨੂੰ ਆਓਗੇ? ਬਾਬਾ ਜੀ ਕਹਿੰਦੇ ਜੀ ਦ- ਦਾ ਅ, ਤਿੰਨ ਹਜ਼ਾਰ ਰੁਪਈਆ ਕਿਰਾਇਆ ਤਿਆਰ ਰੱਖਿਓ ਤੇ ਸੱਤ ਹਜ਼ਾਰ ਰੁਪਈਆ ਹੋਰ, ਤੇ ਅਸੀਂ ਤੁਹਾਡੇ ਘਰੇ ਆ ਰਹੇ ਹਾਂ। ਦੂਜੇ ਦਿਨ ਇਹ ਸਾਡੇ ਘਰੇ ਆਏ ਆ, ਘਰੇ ਜਾ ਕੇ ਉਪਾਅ ਕਰਕੇ ਆਏ ਆ। ਇੱਕ ਘੜਾ ਮੰਗਾਇਆ, ਹੋਰ ਸਮਾਨ ਮੰਗਾਇਆ ਧਰਮਕੋਟ ਤੋਂ, ਤੇ ਵਿੱਚ ਨਾਰੀਅਲ ਨੂਰੀਅਲ ਪਾ ਕੇ ਮੈਂ ਤੇ ਮੇਰਾ ਡੈਡੀ, ਫਿਰ ਸਾਨੂੰ ਇਹਨਾਂ ਨੇ ਕਿਹਾ ਵੀ ਉੱਥੇ ਤਾਰ ਕੇ ਆਓ ਦਰਿਆ 'ਚ, ਅਸੀਂ ਤਾਰ ਕੇ ਆਏ ਆ। ਕੁਛ ਨਹੀਂ ਸਾਡਾ ਕੁਛ ਨਹੀਂ ਬਣਿਆ, ਸਾਰਾ ਘਰ ਉੱਜੜ ਗਿਆ, ਅਸੀਂ ਕਿਸੇ ਦੇ ਘਰੇ ਰਹਿੰਦੇ ਪਏ ਆ। ਇਹਨਾਂ ਇਹਨਾਂ ਦੇ ਵਿੱਚ ਕੁਛ ਨਹੀਂਗਾ। ਮਾਤਾ ਨੂੰ ਕਹਿੰਦਾ ਸੀ ਠੀਕ ਕਰਨਾ, ਮਾਤਾ ਮੇਰੀ ਆ ਪਿੱਛੇ ਵੀਹ ਪੱਚੀ ਦਿਨ ਹੋ ਗਏ ਆ, ਉਹ ਕਾਹਦੀ ਠੀਕ ਹੋਣੀ ਸੀ, ਉਹ ਮਰ ਗਈ ਆ।
ਤੁਸੀਂ ਕਿੰਨੇ ਟਾਈਮ ਤੋਂ ਆ ਰਹੇ ਸੀ ਸ਼ਿਵਨਾਥ ਕੋਲੇ?
ਅਸੀਂ ਅਸੀਂ ਸਾਨੂੰ ਸਾਡੇ ਪਿੰਡ ਕਿਸੇ ਬੰਦੇ ਨੇ ਭੇਜਿਆ ਸੀਗਾ ਤੇ ਅਸੀਂ ਉਹਦੇ ਕੋਲੇ ਘੱਟੋ ਘੱਟ ਜ਼ਿਆਦਾ ਨਹੀਂ ਦੋ ਢਾਈ ਮਹੀਨੇ ਅਸੀਂ ਆਉਂਦੇ ਰਹੇ ਹਾਂ ਲਗਾਤਾਰ। ਫਿਰ ਸਾਡਾ ਵਾਰੀ ਆਈ ਆ, ਫਿਰ ਸਾਡੀ ਕਿਤੇ ਉਹਨੇ ਕਿਹਾ ਵੀ ਤੁਹਾਡੇ ਘਰੇ ਆਵਾਂਗੇ ਜੀ।
ਦੋ ਢਾਈ ਮਹੀਨਿਆਂ ਦੇ ਵਿੱਚ ਕਿੰਨੇ ਪੈਸੇ ਦੇ ਚੁੱਕੇ ਤੁਸੀਂ?
ਅਸੀਂ ਬੱਤੀ ਹਜ਼ਾਰ ਰੁਪਇਆ ਦਿੱਤਾ ਜੀ ਟੋਟਲ, ਬਾਈ ਨਗਦ ਬਾਈ ਹਜ਼ਾਰ ਕੈਸ਼ ਉੱਥੇ ਫੜਾਇਆ ਮੈਂ ਜੀ, ਤਿੰਨ ਹਜ਼ਾਰ ਰੁਪਇਆ ਇਹਨੇ ਕਿਹਾ ਕਿਰਾਇਆ ਲੈਣਾ, ਆਪਦੀ ਕਾਰ ਤੇ ਆਇਆ ਇਹ, ਤੇ ਸੱਤ ਹਜ਼ਾਰ ਰੁਪਇਆ ਹੋਰ ਨਾਲ ਲੈਣਾ, ਦਸ ਹਜ਼ਾਰ ਜਿੱਦੇ ਸਾਡੇ ਘਰੇ ਗਿਆ ਉਹਦੇ ਲੈ ਕੇ ਆਇਆ ਜੀ।
ਨਗਦ?
ਤੁਸੀਂ ਕੰਮ ਕਾਹਦਾ ਕਰਦੇ ਹੋ?
ਮੈਂ ਦਿਹਾੜੀ ਕਰਦਾ ਜੀ, ਡਰਾਈਵਰੀ ਦਿਹਾੜੀਦਾਰ ਹਾਂ ਜੀ।
ਇੰਨੇ ਪੈਸੇ ਦੇ ਦਿਹਾੜੀਦਾਰ ਨੂੰ ਔਖਾ ਨਹੀਂ ਲੱਗਦਾ ਵੀ ਮੈਂ ਜਿਹੜਾ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਏ ਤੁਸੀਂ ਦੇਈ ਜਾਂਦੇ ਆ, ਕਿਵੇਂ ਇਕੱਠੇ ਕਰੇ ਹੋਣਗੇ?
ਬਹੁਤ ਔਖੇ ਇਕੱਠੇ ਕਰੇ ਜੀ। ਮੇਰੀ ਮਾਤਾ ਹੀ ਪਿੱਛੇ ਪਈ ਵੀ ਸੀਗੀ, ਉਹਦੀਆਂ ਮੈਂ ਤੁਹਾਨੂੰ ਆਡੀਓ ਦਿਖਾ ਦੂੰਗਾ, ਆਡੀਓ ਪਾ ਦੂੰਗਾ ਵੀ ਮੇਰੇ ਨਾਲ ਉੱਥੇ ਜਾਂਦੇ ਨਹੀਂਗੇ, ਭੈਣ ਮੇਰੀ ਨੂੰ ਕਹਿੰਦੇ ਪਏ ਸੀਗੇ। ਮੈਂ ਤੁਹਾਨੂੰ ਆਡੀਓ ਉਹਦੀਆਂ ਸਾਰੀਆਂ ਅ, ਮੇਰੇ ਕੋਲ ਹਜੇ ਪਈਆਂ ਉਹ ਤਰੀਕ ਦੀਆਂ, ਜਿਹੜੀ ਤਰੀਕ ਨੂੰ ਬਾਬਾ ਜੀ ਨੇ ਆਉਣਾ ਸੀਗਾ। ਤੇ ਪਰ ਉਹ ਮਾਤਾ ਦੇ ਪਿੱਛੇ ਲੱਗ ਕੇ ਅਸੀਂ ਆਏ ਆ, ਬੜੇ ਔਖੇ ਪੈਸੇ ਇਕੱਠੇ ਕੀਤੇ, ਮਾਤਾ ਨੇ ਕੀਤੇ, ਮੇਰੇ ਭਰਾ ਨੇ ਦਿੱਤੇ, ਕਿਤੋਂ ਫੜ ਫੜ ਕੇ ਬੱਤੀ ਹਜ਼ਾਰ ਰੁਪਈਆ ਬਾਬੇ ਨੇ ਸਾਡੇ ਤੋਂ ਲਿਆ ਜੀ। ਇਹ ਗੱਲ ਦੀ ਮੈਂ ਗਵਾਹ ਜੀ, ਜਿੱਥੇ ਕਹੋਗੇ ਮੈਂ ਉੱਥੇ ਬੋਲੂੰਗਾ, ਕਹੂੰਗਾ ਜੀ। ਮੈਂ ਦਿੱਤੇ ਆਪਦੇ ਹੱਥੀਂ ਸਾਰੇ ਪੈਸੇ। ਮ- ਮੇਰਾ ਡੈਡੀ ਨਾਲ ਸੀਗਾ ਘਰੇ ਆ ਕੇ।
ਪਹਿਲਾਂ ਕਿਉਂ ਨਹੀਂ ਬੋਲੇ ਤੁਸੀਂ?
ਪਹਿਲੋਂ ਜੀ ਕੋਈ ਬੋਲਿਆ ਨਹੀਂ, ਬੋਲਦੇ ਕੀ ਜੀ ਅਸੀਂ, ਕੋਈ ਨਹੀਂ ਬੋਲਿਆ। ਹੁਣ ਜਿੱਦੇ ਸਾਨੂੰ ਪਤਾ ਲੱਗਾ, ਅਸੀਂ ਜਦੋਂ ਸਾਡਾ ਘਰ ਉੱਜੜ ਗਿਆ, ਸਾਰਾ ਕੁਝ ਸਾਨੂੰ ਪਤਾ ਲੱਗ ਗਿਆ ਤੇ ਬਾਬਾ ਜੀ ਬੋਲਣ ਲੱਗ ਗਏ, ਫਿਰ ਅਸੀਂ ਬੋਲਣ ਲੱਗ ਗਏ ਜੀ। ਫਿਰ ਅਸੀਂ ਕਹਿੰਦੇ ਹਾਂ ਜੀ ਆਹ ਬਾਪੂ ਆ ਮੇਰਾ ਜੀ।
ਅੱਛਾ, ਤੁਹਾਡਾ ਬਾਪੂ ਆ। ਤੁਸੀਂ ਵੀ ਜਾਂਦੇ ਸੀ ਚੌਂਕੀਆਂ ਭਰਨ?
ਹਾਂਜੀ, ਸਾਡੇ ਘਰ ਦੇ ਮੇਰੇ ਕਹਿੰਦੇ ਚੱਲ ਮੈਂ ਠੀਕ ਹੋ ਜਾਊਂਗੀ, ਠੀਕ ਹੋ ਜਾਊਂਗੀ ਤੇ ਮੇਰਾ ਇਲਾਜ ਕਰਾ ਦਿਓ। ਅਸੀਂ ਉਹ ਆਖਿਆ ਵੀ ਚੱਲ ਠੀਕ ਹੋ ਜੇ ਤੇ ਚਲੋ ਲੈ ਕੇ ਤੇ ਸਾਡੇ ਤੋਂ ਪੈਸੇ ਵੀ, ਮੈਂ ਤਾਂ ਕਿਹਾ ਸੀ, ਮੈਂ ਕਿਹਾ ਵੀ ਇਹ ਤਾਂ ਐਵੇਂ ਹੀ ਹੁੰਦੇ, ਤੇ ਮੇਰੇ ਆਖੇ ਨਹੀਂ ਲੱਗੇ ਕੋਈ ਜਵਾਕ, ਸਾਰੇ ਇੱਕ ਪਾਸੇ ਹੋ ਗਏ, ਤੂੰ ਕਰਾਉਂਦਾ ਨਹੀਂ। ਮੈਂ ਕਿਹਾ ਚੱਲ ਇਕੱਠੇ ਕਰੋ ਪੈਸੇ ਤੇ ਦਿਓ ਤੇ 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 ਇਹਨਾਂ ਦੇ ਤੇ ਕੁਛ ਵੀ ਨਹੀਂ ਸਾਡੇ। ਮੇਰੇ ਉਹ ਕ- ਜਿਹਨੇ ਆਪਦੇ ਆਪ ਕਰਾਇਆ ਘਰ ਵਾਲੀ, ਉਹ ਵੀ ਮਰ ਗਈ, ਉਹ ਵੀ ਮਰ ਗਈ।
ਹੂੰ, ਜਿਹਦਾ ਇਲਾਜ ਕਰਾਇਆ ਸੀ ਉਹ ਵੀ ਮਰ ਗਈ। ਹੂੰ, ਫਿਰ ਜਾ ਕੇ ਨਹੀਂ ਕਿਹਾ ਜਿਹਦਾ ਇਲਾਜ ਕਰਿਆ ਉਹ ਤਾਂ ਮਰ ਵੀ ਗਈ, ਸਾਡੇ ਪੈਸੇ ਮੋੜ?
ਕੀ ਅਸੀਂ ਸਾਡੇ ਉੱਥੇ ਕਿ ਚੱਲਦੇ ਇੰਨੀ ਉਹਦਾ ਰੋਹਬ ਆ ਜਦ ਕਿ ਡਰਦੇ ਉਹਦੇ ਅੱਗੇ ਕੋਈ ਬੋਲਦਾ ਨਹੀਂ। ਹਾਂ।
ਤੁਹਾਡੇ ਕਿੰਨੇ ਪੈਸੇ ਸੀ?
ਪੱਚੀ ਹਜ਼ਾਰ ਆ ਜੀ।
ਤੁਸੀਂ ਕਾਹਦੀ ਖਾਤਰ ਦਿੱਤਾ ਸੀ?
ਘਰ ਦੇ ਇਲਾਜ ਵਾਸਤੇ, ਆਪਦੇ ਇਲਾਜ ਵਾਸਤੇ ਜੀ।
ਤੁਸੀਂ ਬਿਮਾਰ ਰਹਿੰਦੇ ਹੋ?
ਹਾਂਜੀ, ਦੋ ਸਾਲ ਹੋ ਗਏ ਬਿਮਾਰ ਰਹਿੰਦੇ ਆ ਜੀ।
ਹੂੰ, ਕੋਈ ਫਰਕ ਪਿਆ ਫਿਰ?
ਨਹੀਂ ਜੀ।
ਹੂੰ,
ਕੋਈ ਨਹੀਂ ਫਰਕ ਪਿਆ ਜੀ।
ਕੋਈ ਫਰਕ ਨਹੀਂ ਪਿਆ?
ਨਹੀਂ ਜੀ।
ਕਿੰਨੀਆਂ ਚੌਂਕੀਆਂ ਭਰੀਆਂ ਸੀ ਤੁਸੀਂ?
ਪੰਜ ਚੌਂਕੀਆਂ ਭਰੀਆਂ ਜੀ, ਮੁੜ ਕੇ ਨਹੀਂ ਜਾਇਆ ਗਿਆ ਜੀ।
ਇਹਦੇ ਕੋਲੇ ਆਉਣ ਜਾਣ ਕਿਵੇਂ ਲੱਗੇ ਤੁਸੀਂ?
ਸਾਡੇ ਪਿੰਡ ਦਾ ਸੀਗਾ ਜੀ ਬੰਦਾ ਨਾਲ, ਉਹਦੇ ਨਾਲ ਜਾਣ ਲੱਗੇ।
ਹੂੰ ਉਹਦੇ ਨਾਲ ਜਾਣ ਲੱਗੇ।
ਹਾਂਜੀ।
ਫਿਰ ਹੁਣ ਪੈਸੇ ਵਾਪਸ ਲੈਣ ਨੂੰ ਕਹਿੰਦੇ ਆ ਤੇ ਕੀ ਕਹਿੰਦਾ ਇਹ?
ਪੈਸੇ ਦਿੰਦਾ ਨਹੀਂ ਜੀ ਵਾਪਸ। ਅਸੀਂ ਮੈਂ ਗਿਆ ਵੀ ਸੀਗਾ ਜੀ ਅੱਗੇ, ਮੈਂ ਮੰਗਲਵਾਰ ਵੀ ਗਿਆ ਸੀਗਾ, ਮੰਗਲਵਾਰ ਵੀ ਉਹਨੇ ਜਵਾਬ ਦਿੱਤਾ ਮੈਨੂੰ।
ਮੇਰੀ ਵੀ ਇਹੀ ਸੋਚ ਆ ਵੀ ਇਹ ਟੇਬਲ ਟਾਕ ਕਰਨ ਸਾਡੇ ਨਾਲ, ਜੇ ਮੰਨ ਲਓ ਇਹਨਾਂ ਦੇ ਕੁਛ ਵਿੱਚ ਹੈਗਾ ਵਾ ਤਾਂ ਦਿਖਾਉਣ ਸਾਨੂੰ। ਸਾਡੇ ਕੋਲ ਬੰਦੇ ਹੈਗੇ ਆ ਦੋ ਮਰੀਜ਼, ਉਹਨਾਂ ਨੂੰ ਠੀਕ ਕਰਨ, ਸ਼ਰਤ ਰੱਖਣ ਸਾਡੇ ਨਾਲ ਜਿੰਨੀ ਰੱਖਣੀ ਆ, ਪੰਜ ਲੱਖ ਦੀ ਰੱਖ ਲੈਣ, ਦਸ ਲੱਖ ਦੀ ਰੱਖ ਲੈਣ। ਜੇ ਉਹਨਾਂ ਨੂੰ ਠੀਕ ਕਰਦੇ ਆ ਤਾਂ ਠੀਕ ਆ, ਨਹੀਂ ਆਪਦਾ ਇਹ ਪਖੰਡਵਾਦ ਬੰਦ ਕਰਨ। ਅਸੀਂ ਪ੍ਰਸ਼ਾਸਨ ਨੂੰ ਵੀ ਅੱਜ ਇਹੀ ਬੇਨਤੀ ਕਰਕੇ ਆਏ ਆ ਵੀ ਨਹੀਂ, ਇਹਨਾਂ ਦਾ ਜਿਹੜਾ ਪਖੰਡ ਚੱਲ ਰਿਹਾ ਇਹਨੂੰ ਜਿੰਦਾ ਲਾਇਆ ਜਾਵੇ, ਬਿਲਕੁਲ ਬੰਦ ਕੀਤਾ ਜਾਵੇ। ਮੈਂ ਜਿਵੇਂ ਬਾਬਾ ਜੀ ਨੇ ਤੁਹਾਨੂੰ ਦੱਸਿਆ ਕਿ ਮੈਂ ਉਹਨਾਂ ਦੇ ਨਾਲ ਰਿਹਾ।
ਕਿੰਨਾਂ ਦੇ ਨਾਲ ਦੱਸੋ ਨਾ ਮਾੜਾ ਜਿਹਾ।
ਇਹ ਬਾਬਾ ਜੋ ਸ਼ਿਵਮ ਨਾਥ ਆ, ਇਹਨਾਂ ਨਾਲ ਪੰਦਰਾਂ ਵੀਹ ਦਿਨ ਮੰਨ ਲਓ ਪੰਦਰਾਂ ਵੀਹ ਦਿਨ ਮੈਂ ਰਿਹਾ ਵਾਂ, ਉਹ ਵੀ ਕਿਸੇ ਮਸਲੇ ਦੇ।
ਕਿੰਨਾ ਚਿਰ ਰਹੇ ਤੁਸੀਂ ਇਹਨਾਂ ਨਾਲ? ਰਹਿਣ ਦਾ ਕਾਰਨ ਕੀ ਸੀ, ਤੁਸੀਂ ਕਿਉਂ ਗਏ ਸੀ ਇਹਨਾਂ ਕੋਲੇ?
ਉਹ ਕੋਈ ਪਰਸਨਲ ਕਾਰਨ ਸੀਗਾ ਜੀ, ਕਿਸੇ ਬੰਦੇ ਨੇ ਹੀ ਭੇਜਿਆ ਸੀਗਾ ਮੈਨੂੰ। ਮੈਂ ਤਾਂ ਵੈਸੇ ਜਾਣਾ ਨਹੀਂ ਸੀਗਾ, ਕਿਸੇ ਦੇ ਕਹਿਣ ਤੇ ਕਿਸੇ ਦਾ ਕੋਈ ਕੰਮ ਸੀ ਉਹਦੇ ਕਰਕੇ ਗਿਆ ਸੀ। ਪਰ ਇਸ ਪਖੰਡੀ ਸਾਧ ਕੋਲੇ ਕੁਛ ਵੀ ਨਹੀਂ। ਇਹ ਬੰਦਾ ਤਾਂ ਸਿਗਰਟਾਂ ਵੀ ਮੰਗ ਮੰਗ ਕੇ ਪੀਂਦਾ ਰਿਹਾ, ਉਹ ਬੰਦੇ ਦਾ ਵੀ ਕੋਈ ਉਹ ਉਹ ਇਹ ਗੱਲ ਦਾ ਵੀ ਗਵਾਹ ਤੁਹਾਡੇ ਸਾਹਮਣੇ ਪੇਸ਼ ਕਰ ਦਾਂਗੇ। ਇਹ ਬੰਦੇ ਕੋਲੇ ਇੱਕ ਰੁਪਈਆ ਨਹੀਂ ਹੁੰਦਾ ਸੀ, ਸਿਗਰਟਾਂ ਜਿਹੜੀਆਂ ਪੀਂਦਾ ਜਾਂ ਹੋਰ ਕੁਛ ਕਰਦਾ ਇਹ, ਉਹ ਵੀ ਇਹ ਮੰਗ ਮੰਗ ਕੇ ਖਾਂਦਾ ਰਿਹਾ। ਹੁਣ ਇਹ ਬੰਦਾ ਮੰਨ ਲਓ ਕੋਈ ਵੀ ਨਸ਼ਾ ਪੱਤਾ ਕੁਛ ਵੀ ਨਹੀਂ ਛੱਡਦਾ, ਨਸ਼ੇ ਪੱਤੇ ਕਰਦੇ ਆ ਵਾ, ਆਪਦੀ ਲੋਰ 'ਚ ਬੈਠੇ ਰਹਿੰਦੇ ਆ। ਲੋਕ ਸਮਝ ਰਹਿੰਦੇ ਆ ਖਣੀ ਇਹਨਾਂ 'ਚ ਬਾਬਾ ਆਇਆ ਵਾ, ਇਹ ਕੁਛ ਦੱਸਣਗੇ, ਉਹ ਐਂ ਜੇ ਕਰਦੇ ਰਹਿੰਦੇ ਆ। ਉਹ ਕੁਛ ਨਹੀਂ ਗੱਲ ਲੱਛਣ ਆ, ਮੈਂ ਕਰਕੇ ਦਿਖਾ ਦੇਣਾ ਤੁਹਾਨੂੰ, ਮੈਂ ਬਾਬਾ ਬਣ ਜੂ।
ਤੇ ਹੁਣ ਤੁਸੀਂ ਬੋਲਦੇ ਉਦੋਂ ਕਿਉਂ ਨਹੀਂ ਬੋਲੇ? ਜਦੋਂ ਹੁਣ ਇਹਨਾਂ ਨੇ ਬੀੜਾ ਚੁੱਕਿਆ ਤੁਸੀਂ ਹੁਣ ਬੋਲਣ ਲੱਗਿਆ, ਉਦੋਂ ਕੀ ਤੁਹਾਡੇ ਤੇ ਦਬਾਅ ਬਣਿਆ ਸੀ ਕੋਈ?
ਦਵਾ ਕੋਈ ਨਹੀਂ ਬਣਿਆ ਮੇਰੇ ਤੇ, ਦਵਾ ਬਣਾ ਉਹ ਨਹੀਂ ਨਹੀਂ, ਦਵਾ ਬਣ ਹੁੰਦਾ ਹੁਣ ਬਣ ਜਾਂਦਾ, ਨਾਲੇ ਟੂਣਾ ਕੌਣ ਕਰ ਲੂ, ਸਾਡਾ ਤਾਂ ਪਤਾ ਹੀ ਇੱਕ ਬੈਠਾ ਕਲਗੀਧਰ, ਸਾਨੂੰ ਕੋਈ ਪਰਵਾਹ ਨਹੀਂ, ਸਾਡਾ ਤਾਂ ਇਕੱਲਾ ਉਹੀ ਆ, ਸਾਨੂੰ ਨਾ ਕਿਸੇ ਦਾ ਡਰ ਆ।
ਤਾਂ ਬਾਬੇ ਨੇ ਟੂਣਾ ਕੀਤਾ ਸੀ ਤੇਰੇ ਤੋਂ, ਬੋਲ ਨਹੀਂ ਸਕਦਾ।
ਬੋਲੇ ਉਦੋਂ ਤਾਂ ਨਹੀਂ, ਉਦੋਂ ਗੱਲ ਨਹੀਂ ਕੋਈ ਉੱਠੀ। ਇਹ ਸਾਡਾ ਭਰਾ ਬਾਬਾ ਮਨਪ੍ਰੀਤ ਸਿੰਘ ਜੀ ਖਾਲਸਾ ਜਿਉਂਦੇ ਵਸਦੇ ਰਹਿਣ, ਜਿਨ੍ਹਾਂ ਨੇ ਬੀੜਾ ਚੁੱਕਿਆ। ਅਸੀਂ ਇਹਨਾਂ ਦੇ ਨਾਲ ਆ, ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਸਾਨੂੰ ਜਿੱਥੋਂ ਤੱਕ ਵੀ ਪਹੁੰਚਣਾ ਪਿਆ, ਵੈਸੇ ਤਾਂ ਪ੍ਰਸ਼ਾਸਨ ਸਾਥ ਦੇ ਰਿਹਾ, ਜਿੱਥੋਂ ਤੱਕ ਵੀ ਪਹੁੰਚਣਾ ਪਿਆ ਫਿਰ ਪਹੁੰਚਾਂਗੇ, ਫਿਰ ਉਹ ਵੀ ਨਹੀਂ ਕੋਈ ਗੱਲ। ਜੇ ਇਹ ਮੰਨ ਲਓ ਇਕੱਠੇ ਜੇ ਕਰਕੇ ਸਾਡੇ ਬੰਦਿਆਂ ਨੂੰ ਘੇਰਾ ਪਾਉਣਗੇ ਨਾ, ਜਿਵੇਂ ਸਾਡਾ ਬਾਈ ਗਿਆ ਸੀ ਚਮਕੌਰ ਸਿੰਘ, ਜੇ ਇਹ ਸਾਡੇ ਬੰਦਿਆਂ ਨੂੰ ਜਾਂ ਬਾਈ ਖੜਾ ਸੀਗਾ, ਇਹ ਐਂ ਸਾਡੇ ਨਾਲ ਧੱਕਾ ਕਰਨਗੇ ਤਾਂ ਫਿਰ ਸਿੰਘ ਵੀ ਚੜ੍ਹ ਕੇ ਆਉਣਗੇ, ਫਿਰ ਭੱਜਣਗੇ ਕਿੱਥੇ? ਇਹ ਆਪਦਾ ਵੀ ਸੋਚ ਲੈਣ। ਫਿਰ ਜਦੋਂ ਸਿੰਘ ਚੜ੍ਹ ਕੇ ਆਉਂਦੇ ਸਾਰਿਆਂ ਨੂੰ ਹੀ ਪਤਾ ਵੀ ਕੀ ਹੋਣਾ ਕੀ ਨਹੀਂ।
ਤੁਹਾਡੇ ਕਿੰਨੇ ਪੈਸੇ ਆ?
ਮੇਰਾ ਕੋਈ ਪੈਸਾ ਨਹੀਂ, ਮੇਰੇ ਤੇ ਕੋਈ ਉਹਦਾ ਮੰਨ ਲਓ ਮੇਰੇ ਨਾਲ ਕੋਈ ਲੈਣ ਦੇਣ ਨਹੀਂ ਸੀਗਾ ਉਹਦਾ, ਇਕੱਲਾ ਸਿਰਫ ਮੈਂ ਕਿਸੇ ਕੰਮ ਕਰਕੇ ਗਿਆ ਸੀ, ਉਹ ਕੰਮ ਉਹ ਤੋਂ ਹੋਇਆ ਨਹੀਂ। ਪੈਸੇ ਉਹ ਮੁੰਡੇ ਦੇ ਸੀ, ਉਹਨੇ ਮੁੰਡੇ ਨੇ ਪਵਾਏ ਸੀ ਬਾਹਰੋਂ, ਉਹ ਪੈਸਿਆਂ ਦਾ ਵੀ ਆਪਾਂ ਪ੍ਰੂਫ ਦੇ ਦਾਂਗੇ।
ਉਹਦਾ ਕੰਮ ਹੋਇਆ ਨਹੀਂ। ਕੰਮ ਕੀ ਹੋਊਗਾ ਇਹਦੇ 'ਚ, ਕਿਹੜਾ ਰੱਬ ਆ? ਇਹਦਾ ਇਕੱਲਾ ਢੋਂਗੀ ਸਾਧ ਬਣਿਆ ਵਾ। ਸਾਧੂ ਸੰਤ ਫਕੀਰ ਹੁੰਦਾ ਜਿਹੜੇ, ਉਹਦਾ ਵੀਹ ਵੀਹ
ਫਿਰ ਇੰਨੇ ਦਿਨ ਕਿਉਂ ਬੈਠੇ ਰਹੇ ਤੁਸੀਂ? ਕਹਿੰਦੇ ਅੱਠ ਨੌਂ ਦਿਨ ਮੈਂ ਉੱਥੇ ਬੈਠਾ ਰਹਿਣਾ।
ਬੈਠਾ ਨਹੀਂ ਰਿਹਾ ਮੈਂ, ਜਾਂਦਾ ਰਿਹਾ ਦਸ ਪੰਦਰਾਂ ਦਿਨ, ਮੰਨ ਲਓ ਦਸ ਪੰਦਰਾਂ ਦਿਨ ਮੇਰਾ ਤਾਲੁਕ ਰਿਹਾ ਇਹ ਚੀਜ਼ ਨਾਲ, ਇਹਦੇ ਡੇਰੇ ਨਾਲ ਜਾਂਦਾ ਰਿਹਾ ਮੈਂ, ਬੈਠਾ ਨਹੀਂ ਨਾ ਉਹਦੇ ਕੋਲ ਮੈਂ ਰਿਹਾ ਵਾਂ। ਇਹ ਚੀਜ਼ ਮੈਂ ਹਾਂ ਸਾਰਾ ਸਾਰਾ ਦਿਨ ਬਹਿਣਾ ਹੀ ਪੈਂਦਾ, ਕਿਉਂਕਿ ਉਹਦੇ ਕੋਲ ਸੰਗਤ ਹੀ ਬਹੁਤ ਆਉਂਦੀ ਸੀ। ਹੁਣ ਦੇਖ ਲਿਓ ਜਾ ਕੇ ਪੰਜ ਛੇ ਸੌ ਬੰਦਾ ਆਉਂਦਾ ਵਾ। ਆਉਂਦਾ ਕੀ ਅਗਲਾ, ਨਾਨਕ ਦੁਖੀਆ ਸਭ ਸੰਸਾਰ, ਦੁੱਖ ਹਰੇਕ ਨੂੰ ਹੀ ਆ। ਅਗਲਾ ਤਾਂ ਆਉਂਦਾ ਵੀ ਖਣੀ ਦੇਖ ਕੇ ਵੀਡੀਓ ਉਹਦੀ, ਜਿਹੜੀ ਇਹ ਵੀਡੀਓ ਨੈੱਟ ਤੇ ਪਾਉਂਦਾ, ਇੰਸਟਾਗ੍ਰਾਮ ਤੇ ਪਾਉਂਦਾ। ਪਹਿਲਾਂ ਤਾਂ ਉਹਦਾ ਚੈਨਲ ਬੰਦ ਹੋਣਾ ਚਾਹੀਦਾ। ਪ੍ਰਸ਼ਾਸਨ ਨੂੰ ਇਹ ਬੇਨਤੀ ਆ ਸਾਡੀ, ਇਹਦਾ ਜਿਹੜਾ ਅਕਾਊਂਟ ਆ ਉਹ ਬੰਦ ਕਰਾਓ, ਬੈਨ ਕਰਾਓ। ਇਹ ਚੀਜ਼ ਕਰਕੇ ਹੀ ਤੇ ਇਹ ਆਉਂਦਾ ਸੀ, ਮੰਨ ਲਓ ਲੋਕ ਆਉਂਦੇ ਸੀਗੇ। ਇੱਕ ਆ ਵੀਰ ਖੜਾ ਵਾ, ਹੁਣ ਮੈਂ ਕੀ ਕਹਾਂ, ਚੱਲ ਇਹ ਵੀਰ ਹੁਣ ਸੁਧਰ ਗਿਆ, ਸਹੀ ਰਾਹ ਤੇ ਆਇਆ, ਅਸੀਂ ਇਹਨੂੰ ਇੱਜ਼ਤ ਮਾਣ ਕਰਦੇ ਹਾਂ, ਚੱਲ ਸਾਡਾ ਭਰਾ ਬਣਿਆ। ਇਹ ਵੀਰ ਨੇ ਵੀ ਚੱਲ ਉਹਨੂੰ ਪਹਿਲਾਂ ਪ੍ਰਮੋਟ ਕਰਿਆ, ਵੀਡੀਓ ਪਾਈਆਂ ਸੀ, ਪਰ ਇਹ ਵੀਰ ਨੂੰ ਵੀ ਪਤਾ ਉਹਦੇ 'ਚ ਕੱਖ ਨਹੀਂ ਗਾ। ਪ੍ਰਮੋਟਰ ਕੀ ਕਰਦਾ? ਤੁਸੀਂ ਹੁਣ ਚੈਨਲ ਆ ਤੁਹਾਡਾ, ਤੁਸੀਂ ਤਾਂ ਖਬਰ ਲੈਣੀ ਆ ਤੇ ਖਬਰ ਲੋਕਾਂ ਨੂੰ ਦਿਖਾਉਣੀ ਆ। ਚਲੋ ਉਹ ਕੰਮ ਵੀਰ ਨੇ ਕਰਿਆ ਸੀਗਾ, ਉਹ ਚਲੋ ਸੁਧਰ ਗਿਆ। ਅਸੀਂ ਇਹ ਚੀਜ਼ ਹੀ ਕਹਿਣਾ ਚਾਹੁੰਦੇ ਹਾਂ। ਹੁਣ ਬਸ ਮੈਂ ਇੰਨੀ ਚੀਜ਼ ਕਹਿ ਕੇ ਇਹ ਕੰਮ ਬੰਦ ਕਰਦਾ ਵਾਂ ਵੀ ਇਹ ਚੀਜ਼ ਬੰਦ ਹੋਣੀ ਚਾਹੀਦੀ ਆ, ਬਿਲਕੁਲ ਹੀ ਬੰਦ। ਪ੍ਰਸ਼ਾਸਨ ਨੂੰ ਇਹ ਸਾਡੀ ਬੇਨਤੀ ਆ, ਤੇ ਜਾਂ ਇਹ ਬੰਦਾ ਸਾਨੂੰ ਕਰਕੇ ਦਿਖਾ ਦੇਵੇ, ਅਸੀਂ ਬੰਦੇ ਸਾਹਮਣੇ ਬਿਠਾਵਾਂਗੇ, ਟੇਬਲ ਟਾਕ ਸਾਡੇ ਨਾਲ ਕਰਨ। ਜਿਹੜਾ ਵੀ ਬਾਬਾ, ਇੱਕ ਉਹ ਕਿਹੜਾ ਬਾਬਾ ਸੀ ਹੋਰ ਪਾਲਾ, ਇੱਕ ਉਹ ਪਾਲਾ ਬਾਬਾ, ਸਾਡੇ ਨਾਲ ਜਿਹੜਾ ਵੀ ਬਾਬਾ ਟੌਪ ਤੋਂ ਟੌਪ ਇਹਨਾਂ ਦਾ ਬਣਿਆ ਵਾ, ਉਹ ਸਾਡੇ ਨਾਲ ਪਖੰਡੀ ਸਾਧ ਬਹਿ ਕੇ ਟੇਬਲ ਟਾਕ ਕਰ ਲਵੇ। ਜੇ ਉਹਨੇ ਕੋਈ ਕਰਕੇ ਦਿਖਾਤਾ ਅਸੀਂ ਮੰਨ ਲਾਂਗੇ, ਨਹੀਂ ਉਹ ਆਪਦਾ ਬਈ ਜਿੰਦਾ ਲਾਉਣ ਇਸ ਡੇਰੇ ਨੂੰ, ਆਪਦਾ ਧੂਪ ਬੱਤੀ ਕਰਨ, ਅਸੀਂ ਉਹ ਨਹੀਂ ਕਹਿੰਦੇ, ਪੂਜਾ ਕਰਨ, ਪਾਠ ਕਰਨ, ਉਹਦਾ ਬਹਿ ਕੇ ਕਰਨ ਉਹਦੇ ਅੰਦਰ, ਪਰ ਇਹ ਚੀਜ਼ ਦਾ ਦਿਖਾਵਾ ਨਾ ਕਰਨ।
WhatsApp ਮੇਰਾ ਮੈਂ ਸਾਰਾ ਭਰਿਆ ਪਿਆ, ਇੱਥੇ ਇੰਨੇ ਬਾਬੇ ਇੱਥੋਂ ਆ ਆ ਇੰਨੇ ਪੈਸੇ ਲਏ ਆ ਜੀ, ਆ ਅੰਦਰ ਬਹਿ ਕੇ ਧੰਦਾ ਕਰਾਉਂਦੇ ਆ ਜੀ, ਆ ਬਾਬਾ ਬਣ ਕੇ ਉੱਥੇ ਜੀ ਅੰਦਰ ਖਾਤੇ ਚਿੱਟੇ ਦਾ ਵਪਾਰ ਹੁੰਦਾ, ਆ ਅੰਦਰ ਖਾਤੇ ਜੀ ਇੰਨੀਆਂ ਲੋਕਾਂ ਨੂੰ ਠੱਗੀਆਂ ਮਾਰ ਕੇ ਲੋਕਾਂ ਨੂੰ ਗੁੰਮਰਾਹ ਕਰ ਲਿਆ। ਹੁਣ ਤਾਂ ਲਿਸਟ ਹੀ ਚੜੀ ਪਈ ਹੈ। ਮੈਂ ਤਾਂ ਪਹਿਲਾਂ ਸੋਚਦਾ ਸੀ ਵੀ ਚਲੋ ਕੁਛ ਬਾਬੇ ਹੈਗੇ ਠੱਲ ਪੈ ਜੂਗੀ, ਇਹਨਾਂ ਤੋਂ ਵੀ ਲੈਣਗੇ ਇੱਕ ਮਿੰਟ, ਉਹ ਵੀ ਠੱਲ ਪੈ ਜੂਗੀ, ਪਰ ਮੈਂ ਤਾਂ ਜਦੋਂ ਇਸ ਚੱਕਰ 'ਚ ਆ ਗਿਆ ਤੇ ਮੈਂ ਤੁਹਾਨੂੰ ਦੱਸਦਾ ਵੀ ਦੋ ਲੱਖ ਬਾਬਾ ਪੰਜਾਬ ਦੀ ਧਰਤੀ ਤੇ ਬੈਠਾ, ਕੱਲੇ ਕੱਲੇ ਮਹੱਲੇ 'ਚ ਇੱਕ ਇੱਕ ਨਹੀਂ। ਮੈਨੂੰ ਆ ਤੁਹਾਡੇ ਮੋਗੇ ਦੇ ਕਿਸੇ ਨੇ ਕਿਹਾ, ਕਹਿੰਦਾ ਵੀਹ ਬਾਬੇ ਆ, ਮੈਂ ਕਿਹਾ ਦੋ ਸੌ ਪਲੱਸ ਬਾਬਾ ਮੈਂ ਕੱਢ ਦੂੰ ਮੋਗੇ 'ਚੋਂ ਤੇ ਤਿੰਨ ਸੌ ਨਿਕਲ ਆਊਗਾ। ਸੋ ਇਸ ਕਰਕੇ ਬੇਨਤੀ ਆ ਲੋਕ ਸੁਚੇਤ ਹੋਣ, ਬਾਬਿਆਂ ਨੇ ਆਪੇ ਜੁੱਲੀ ਬਿਸਤਰਾ ਗੋਲ ਕਰ ਲੈਣਾ, ਇਹਨਾਂ ਕੋਲ ਤਾਂ ਜੋਤ ਲਾਉਣ ਨੂੰ ਕਿਉਂ ਨਹੀਂ ਹੁੰਦਾ। ਆ ਸ਼ਿਵ ਨਾਥ ਆ ਜਿਹੜਾ ਆ ਦੋ ਹਜ਼ਾਰ ਅਠਾਰਾਂ ਦੇ ਉਦੋਂ ਬਾਅਦ ਦੇ ਵਿੱਚ ਆ ਸਿਗਰਟਾਂ ਵੀ ਕਹਿੰਦੇ ਉਧਾਰ ਲਿਆਉਂਦਾ ਸੀ ਇੱਥੇ, ਆ ਹੁਣੇ ਬਿਆਨ ਦੇਈ ਜਾਂਦੇ ਸੀ। ਹਾਂ, ਤੇ ਹੁਣ ਹੁਣ ਇਹਦੇ ਕੋਲੇ ਪ੍ਰਾਪਰਟੀ ਹੈ, ਚੰਡੀਗੜ੍ਹ ਪਲਾਟ ਖਰੀਦੀ ਬੈਠਾ ਤੇ ਪੁਲਿਸ ਇਨਵੈਸਟੀਗੇਸ਼ਨ ਕਰੇਗਾ ਇੱਥੇ ਏਡੇ ਏਡੇ ਵੱਡੇ ਪਲਾਟ ਖਰੀਦੀ ਬੈਠਾ ਵੀ ਇਹ ਪ੍ਰਾਪਰਟੀ ਕਿੱਥੋਂ ਆਈ।
ਕਿੱਥੋਂ ਆਈ, ਜਾਂ ਤੂੰ ਕਿਹੜਾ ਵਪਾਰ ਕੀਤਾ ਇਹੋ ਜਿਹਾ ਬਈ, ਜਾਂ ਲੋਕਾਂ ਨੂੰ ਠੱਗਿਆ ਤੇ ਜਾਂ ਕੋਈ ਇਹੋ ਜਿਹਾ ਤੇਰਾ ਸਿੱਧੀ ਸਾਂਝ ਹੋਣੀ ਆ ਦੂਜੇ ਦੇਸ਼ ਨਾਲ ਵੀ ਜਿੱਥੋਂ ਤੈਨੂੰ ਪੈਸਾ ਆਉਂਦਾ ਹੋਣਾ, ਤਾਂ ਪੁਲਿਸ ਇਨਵੈਸਟੀਗੇਸ਼ਨ ਕਰੇ।
ਜਿਵੇਂ ਹੁਣ ਇੱਥੇ ਬੀਬੀਆਂ ਵੀ ਆਈਆਂ, ਬਜ਼ੁਰਗ ਵੀ ਆਏ ਆ, ਲੋਕ ਵੀ ਆਏ ਆ, ਕੋਈ ਕਹਿੰਦਾ ਮੇਰਾ ਦੋ ਲੱਖ ਆ, ਕੋਈ ਕਹਿੰਦਾ ਮੇਰਾ ਪੈਂਤੀ ਹਜ਼ਾਰ ਆ, ਕੋਈ ਕਹਿੰਦਾ ਮੇਰਾ ਚਾਲੀ ਹਜ਼ਾਰ ਆ, ਕੀ ਉਹ ਸਾਰੇ ਪੈਸੇ ਤੁਸੀਂ ਵਾਪਸ ਮੁੜਵਾਓਗੇ ਉਹਨਾਂ ਤੋਂ?
ਦੇਖੋ ਜੀ, ਜਿਹੜਾ ਸਾਡਾ ਸੰਘਰਸ਼ ਹੈ ਇਹ ਪਖੰਡਵਾਦ ਦੇ ਕਿਸੇ ਧਰਮ ਦੇ ਖਿਲਾਫ ਨਹੀਂ ਹੈ, ਕਿਸੇ ਆਸਥਾ ਦੇ ਖਿਲਾਫ ਨਹੀਂ ਹੈ। ਜਿਹੜਾ ਇੱਥੋਂ ਸ਼ਿਵਮ ਨਾਥ ਹੈ, ਉਹਨਾਂ ਦਾ ਜਿਹੜਾ ਪਖੰਡ ਹੈ, ਜਾਂ ਹੋਰ ਵੀ ਪੰਜਾਬ ਵਿੱਚ ਇੱਕ ਨਹੀਂ ਲੱਖਾਂ ਨਹੀਂ ਹਜ਼ਾਰਾਂ ਮਤਲਬ ਕਿ ਹੈਗੇ ਨੇ। ਸੋ ਇਹ ਪਖੰਡਵਾਦ ਬੰਦ ਕਰਾਉਣ ਵਾਸਤੇ ਹੈ। ਜਿਵੇਂ ਇੱਕ ਕਹਾਵਤ ਤੁਸੀਂ ਸੁਣੀ ਹੋਣੀ ਹੈ, ਕਹਿੰਦੇ ਵੀ ਜਿਹੜੀ ਇੱਕ ਕਿਰਲੀ ਹੈ ਉਹ ਸਾਰਾ ਦਿਨ ਭਮੱਕੜ ਕੀੜੇ ਖਾ ਕੇ ਬਾਅਦ ਦੇ ਵਿੱਚ ਉਹ ਬਾਬਿਆਂ ਦੇ ਫੋਟੋਆਂ ਪਿੱਛੇ ਛੁਪ ਜਾਂਦੀ ਹੈ। ਇਸੇ ਤਰ੍ਹਾਂ ਹੀ ਸ਼ਿਵਮ ਨਾਥ ਨਹੀਂ, ਇੱਥੇ ਇਹੋ ਜਿਹੇ ਹਜ਼ਾਰਾਂ ਜਿਹੜੇ ਪਖੰਡੀ ਨੇ, ਉਹ ਭੋਲੇ ਭਾਲੇ ਲੋਕ ਇੱਥੇ ਆਏ ਨੇ। ਤੁਸੀਂ ਉਹਨਾਂ ਨੂੰ ਮਿਲੋਗੇ ਵੀ, ਉਹਨਾਂ ਦੀ ਵਾਈਟ ਵੀ ਲਓਗੇ, ਉਹਨਾਂ ਦਾ ਦੁੱਖ ਵੀ ਸੁਣੋਗੇ। ਇਹਨਾਂ ਲੋਕਾਂ ਦਾ ਪੈਸਾ ਡਕਾਰ ਕੇ ਤੇ ਉਹ ਧਾਰਮਿਕ ਫੋਟੋਆਂ ਦੀ ਆੜ ਪਿੱਛੇ ਉਹਨਾਂ ਦੀ ਕੋਈ ਆਸਥਾ ਨਹੀਂ ਗੀ, ਕੋਈ ਉਹਨਾਂ ਦਾ ਧਰਮ ਨਾਲ ਸੰਬੰਧ ਨਹੀਂ ਹੈ, ਤੇ ਉਹ ਠੱਗੀਆਂ ਮਾਰਦੇ ਨੇ। ਅਸੀਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਦਾਸ ਪਹਿਲਾਂ ਏਕਨੂਰ ਖਾਲਸਾ ਫੌਜ ਦੇ ਵਿੱਚ ਰਿਹਾ। ਸਾਡੀ ਏਕਨੂਰ ਖਾਲਸਾ ਫੌਜ ਹੈ ਜਿਹੜੀ ਦੋ ਹਜ਼ਾਰ ਦਸ ਤੱਕ ਚੱਲੀ ਹੈ। ਇਹੋ ਇਹ ਬਾਬੇ ਤਾਂ ਬਹੁਤ ਕੁਝ ਵੀ ਨਹੀਂ ਹੈ, ਇਹਨਾਂ ਤੋਂ ਵੱਡੇ ਵੱਡੇ ਕਹਿੰਦੇ ਕਹਾਉਂਦੇ ਬਾਬਿਆਂ ਨੂੰ ਦੰਦਲਾਂ ਪੈ ਜਾਂਦੀ ਸੀ, ਘਰ-ਬਾਰ ਛੱਡ ਕੇ ਚਲੇ ਗਏ ਸੀ। ਤੇਰਾਂ ਸਟੇਟਾਂ ਦੇ ਵਿੱਚ ਇਹੋ ਜਿਹੇ ਪਖੰਡੀਆਂ ਦੇ ਅੱਡੇ ਬੰਦ ਕਰਾਏ ਆ। ਸੋ ਇਹ ਆਪਣਾ ਪੰਜਾਬ ਛੱਡ ਕੇ ਹੋਰ ਪਾਸੇ ਰਾਜਸਥਾਨ, ਯੂਪੀ, ਬਿਹਾਰ 'ਚ ਰਹਿਣ ਲੱਗੇ ਸੀ। ਸਾਡੇ ਕੋਲ ਔਨ ਰਿਕਾਰਡ ਇਹਨਾਂ ਤੇ ਲਿਖਤੀ ਰੂਪ ਹੈ ਉਹਨਾਂ ਬਾਬਿਆਂ ਕੰਨੀਓ। ਇਹ ਦਿਮਾਗ ਦੇ ਵਿੱਚੋਂ ਕੱਢ ਦੇਣ ਵੀ ਇਹ ਦੋ ਚਾਰ, ਜਿਵੇਂ ਬਾਬਾ ਜੀ ਨੇ ਦੱਸਿਆ ਸੀਗਾ ਵੀ ਇੱਕ ਦੋ ਕਿਸੇ ਪਾਰਟੀ, ਰਾਜਨੀਤਿਕ ਪਾਰਟੀਆਂ ਦੇ ਲੋਕ ਇਹਨਾਂ ਨਾਲ ਕਿਸੇ ਨੇ ਨਹੀਂ ਖੜਨਾ। ਅਸੀਂ ਫਿਲਹਾਲ ਅਸੀਂ ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਸਿਧਾਂਤ ਦਿੱਤਾ, ਅਸੀਂ ਪਹਿਲਾਂ ਉਹ ਨੜਿਨਵੇਂ ਪਰਸੈਂਟ ਅਸੀਂ ਸ਼ਾਂਤੀ ਨਾਲ ਟੇਬਲ ਟਾਕ ਤੇ ਗੱਲ ਕਰਦੇ ਪਏ ਹਾਂ। ਅਗਰ ਜੇਕਰ ਇਦਾਂ ਦੀ ਜੇ ਇਹਨਾਂ ਦੇ ਪਖੰਡੀਆਂ ਦੇ ਦਿਮਾਗ ਵਿੱਚ ਕੋਈ ਕੀੜਾ ਹੋਇਆ ਤਾਂ ਫਿਰ ਅਸੀਂ ਦੂਸਰੋਂ ਵੀ, ਗੁਰੂ ਸਾਹਿਬ ਨੇ ਜਿੱਥੇ ਸਾਨੂੰ ਸ਼ਸਤਰਧਾਰੀ ਵੀ ਬਣਾਇਆ, ਅਸੀਂ ਇਹਨਾਂ ਨੂੰ ਦੂਸਰੇ ਹੱਥੀ ਵੀ ਲਵਾਂਗੇ। ਜੇਕਰ ਸਾਡੀ ਪ੍ਰਸ਼ਾਸਨ ਨਹੀਂ ਸੁਣਦਾ, ਅਸੀਂ ਟੇਬਲ ਤੇ ਅਸੀਂ ਬਾਤ ਦਲੀਲ ਗੱਲ ਕਰਦੇ ਹਾਂ। ਸਾਡੇ ਕੋਲੇ ਹਜ਼ਾਰਾਂ ਜਿਹੜੇ ਸਿੰਘ ਆਏ ਨੇ ਜਾਂ ਉਹ ਪੀੜਤ ਵੀਰ ਆਏ ਨੇ, ਉਹਨਾਂ ਨਾਲ ਠੱਗੀਆਂ ਮਾਰੀਆਂ, ਕਾਨੂੰਨ ਬਣਦਾ, ਪੁਲਿਸ ਪ੍ਰਸ਼ਾਸਨ ਦੀ ਜਿਹੜੀ ਜ਼ਿੰਮੇਵਾਰੀ ਬਣਦੀ ਹੈ, ਜਿਨ੍ਹਾਂ ਨਾਲ ਠੱਗੀ ਵੱਜੀ ਆ ਉਹਨਾਂ ਦਾ ਤਾਂ ਪਤਾ ਕਰਕੇ ਪੜਤਾਲ ਕਰਕੇ ਉਨੀ ਬਣਦੀ ਕਾਰਵਾਈ ਕਰੇ। ਰਹੀ ਗੱਲ ਉਹਨਾਂ ਦੀ ਤਾਂਤਰਿਕ ਵਿੱਦਿਆ ਦੀ, ਜੇਕਰ ਉਹ ਸਿੱਧ ਕਰਦੇ ਵੀ ਸਾਡੇ 'ਚ ਕੋਈ ਬਾਬਾ ਹੁੰਦਾ, ਪੀਰ ਹੁੰਦਾ, ਤੇ ਅਸੀਂ ਬੈਠੇ ਹਾਂ, ਸਾਡੇ ਨਾਲ ਟੇਬਲ ਤੇ ਬੈਠਣ, ਸਾਡੇ ਨਾਲ ਵਿਚਾਰ ਕਰਨ। ਸੋ ਇਹ ਨਿਰਾ ਪਖੰਡ ਹੈ। ਇਹ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ ਬਾਬੇ ਨਾਨਕ ਦਾ ਜਿਹਦਾ ਕਿਰਤ ਕਰੋ ਨਾਮ ਜਪੋ ਵੰਡ ਸਕੋ ਦਾ ਜਿਹੜਾ ਉਪਦੇਸ਼ ਰਿਹਾਗਾ, ਇਹੋ ਜਿਹੇ ਠੱਗਾਂ ਨੂੰ, ਇਹੋ ਜਿਹੇ ਚੋਰਾਂ ਨੂੰ, ਇਹੋ ਜਿਹੇ ਲੁਟੇਰਿਆਂ ਨੂੰ, ਇਹੋ ਜਿਹੇ ਸਟੂਲਿਆਂ ਨੂੰ ਕੋਈ ਪੰਜਾਬ ਦੇ ਵਿੱਚ ਜਗ੍ਹਾ ਨਹੀਂ ਹੈ। ਸਾਡੀ ਭਾਵੇਂ ਜਾਨ ਦੀ ਬਾਜੀ ਲੱਗ ਜਾਏ ਜੀ, ਅਸੀਂ ਹਰ ਹਾਲਤ ਦੇ ਵਿੱਚ ਇਹਨਾਂ ਦੀ ਬੰਦ ਕਰਾਵਾਂਗੇ ਜੀ।
ਧਮਕੀਆਂ ਵੀ ਆਉਂਦੀਆਂ ਹੋਣਗੀਆਂ ਕੁਛ?
ਸਾਨੂੰ ਜੀ ਉਹ ਇਹ ਜੇ ਗਿੱਦੜ ਧਮਕੀਆਂ ਫਿਰ ਧਮਕੀ ਹੁੰਦੀਆਂ। ਹੁਣ ਪਿੱਛੇ ਜੀ ਸਾਨੂੰ ਧੋਖੇ ਨਾਲ ਬੁਲਾ ਕੇ ਅਸੀਂ ਤਿੰਨ ਸਿੰਘਾਂ ਨੂੰ ਬੁਲਾ ਲਿਆ, ਇੱਕ ਉਹਨਾਂ ਨਾਮ ਹੈਗਾ ਜੀ ਕਾਲਾ, ਮੁਖਤਿਆਰ ਸਿੰਘ ਕਾਲਾ, ਪਿੰਡ ਫਤਿਹਗੜ੍ਹ ਛੰਨਾ ਦਾ, ਬਲਾਤਕਾਰ ਦਾ ਪਰਚਾ ਦਰਜ ਹੈ ਜੀ। ਉਹ ਛੁੱਟੀ ਤੇ ਆਇਆ ਹੋਇਆ ਸੀ। ਉਹਨੇ ਬਾਬਾ ਜੀ ਚੌਂਕੀ ਲਾਉਂਦਾ ਜੀ ਬਾਬਾ ਆਪਣੇ ਚਲੋ ਬਾਬਾ ਤੇ ਅਸੀਂ ਉਹਨੂੰ ਕੀ ਕਹਿਣਾ ਜੀ, ਚੌਂਕੀ ਲਾਉਂਦਾ, ਇੱਕ ਸਿਰੇ ਦਾ ਪਖੰਡੀਆ, ਰੇਪ ਦਾ ਉਹਦੇ ਤੇ ਪਰਚਾ ਗਾ, ਛੁੱਟੀ ਤੇ ਆਇਆ ਹੋਇਆ ਸੀ।
ਬਾਬਾ ਬਾਬਾ ਜੀ ਉਹ
ਅਸੀਂ ਉਹਨੂੰ ਕਾਲ ਕਰ ਲਈ ਵੀ ਭਾਈ ਸਾਹਿਬ ਤੂੰ ਇਹ ਬੰਦ ਕਰ ਦੇ। ਉਹ ਕਹਿੰਦੇ ਜੀ ਮੈਂ ਬੰਦ ਕਰ ਦਿੱਤਾ, ਵੀ ਤੁਸੀਂ ਆਪਣੇ ਹਿਸਾਬ ਨਾਲ ਸਾਡੀ ਵੀਡੀਓ ਬਣਾ ਕੇ ਲੈ ਜਾਓ। ਅਸੀਂ ਤਿੰਨ ਵਿਅਕਤੀ ਚਲੇ ਗਏ। ਉਹਨੇ ਢਾਈ ਸੌ ਤਿੰਨ ਸੌ ਇਹ ਸਟੂਲਾ ਗੈਂਗ ਇਕੱਠਾ ਕਰ ਲਿਆ ਜੀ ਤੇ ਉੱਥੇ ਸਾਨੂੰ ਬਾਹਰ ਵੀ ਲਾ ਲਿਆ, ਪਰ ਬਾਅਦ ਦੇ ਵਿੱਚ ਸਾਨੂੰ ਕਿਸੇ ਦੀ ਜ਼ਰੂਰਤ ਨਹੀਂ ਪਈ। ਉਹਨਾਂ ਦਾ ਸਟੂਲਾ ਗੈਂਗ ਦਾ ਇੱਕ ਪ੍ਰਧਾਨ ਚੁਣਿਆਗਾ, ਸਫਰੀ ਸਫਰੀ ਚੁਣਿਆਗਾ, ਉਹ ਬੜੀਆਂ ਵੜਕਾਂ ਮਾਰਦਾ ਪਿਆਗਾ। ਸੋ ਅਸੀਂ ਉਹਨੂੰ ਵੀ ਕਹਿੰਦੇ ਆ ਵੀ ਭਾਈ ਜੇ ਕੋਈ ਗੱਲ ਕਰਨੀ ਹੈ ਤਾਂ ਬੈਠ ਕੇ। ਅੱਜ ਉਹ ਇੱਕ ਲਾਈਵ ਹੋਇਆ ਵੈਸੀ, ਕਹਿੰਦਾ ਮੈਂ ਰੰਗਰੇਟਾ ਗੁਰੂ ਕਾ ਬੇਟਾਂਗਾ। ਅਸੀਂ ਵੀ ਰੰਗਰੇਟੇ ਗੁਰੂ ਕੇ ਬੇਟੇ ਆ। ਸਾਡੇ ਕੋਲੇ ਅਸੀਂ ਗੁਰੂ ਦੇ ਜਿਸ ਤੇ ਰੰਗ ਬਾਬਾ ਜੀਵਨ ਸਿੰਘ ਜੀ ਨੇ ਜਿਸ ਗੁਰੂ ਦੇ ਸਿਧਾਂਤ, ਬਾਬੇ ਨਾਨਕ ਦੇ ਸਿਧਾਂਤ ਨੂੰ ਮੰਨਿਆ, ਗੁਰੂ ਗੋਬਿੰਦ ਸਿੰਘ ਸਿਧਾਂਤ ਨੂੰ ਮੰਨਿਆ, ਅਸੀਂ ਉਹਨਾਂ ਸਿਧਾਂਤਾਂ ਤੇ ਪਹਿਰਾ ਦੇ ਰਹੇ ਹਾਂ। ਓਏ ਤੂੰ ਮਤ ਲਾਹਨਤ ਹੈ ਤੇਰਾ ਰੰਗਰੇਟਾ ਗੁਰੂ ਕਾ ਬੇਟਾ ਤੂੰ ਕਹਿਣਾਗਾ। ਮੈਂ ਇਹ ਵਿਸ਼ੇਸ਼ ਤੌਰ ਤੇ ਪ੍ਰੇਮ ਸਿੰਘ ਸਫਰੀ ਨੂੰ ਗੱਲ ਕਹਿਣਾ, ਰੰਗਰੇਟਾ ਓਏ ਖੜਾ ਤੂੰ ਪਖੰਡੀਆਂ ਦੇ ਨਾਲ ਹੈ, ਢਾਈ ਸੌ ਬੰਦਾ ਤੂੰ ਇਕੱਠਾ ਕੀਤਾ, ਉਹਨਾਂ ਬਲਾਤਕਾਰੀ ਬਾਬੇ ਦੇ ਨਾਲ ਇਕੱਠਾ ਕੀਤਾ। ਸੋ ਇਹੋ ਜਿਹੇ ਜਿੰਨੇ ਮਰਜ਼ੀ ਧਮਕੀਆਂ ਤੋਂ ਅਸੀਂ ਨਹੀਂ ਡਰਨ ਵਾਲੇ, ਭਾਵੇਂ ਜੀ ਸਾਡੇ ਨਾਲ ਸਿੱਧਾ ਜਦੋਂ ਮਰਜ਼ੀ ਟਾਈਮ ਬੰਨ ਲੈਣ, ਸਾਡੇ ਨਾਲ ਟੇਬਲ ਤੇ ਬੈਠ ਕੇ ਗੱਲ ਕਰਨ ਦੀ ਗੱਲ ਕਰਨ, ਜਿੱਦਾਂ ਪਿਆਰ ਵਿਚਾਰ ਹਥਿਆਰ ਜਿਵੇਂ ਉਹਨਾਂ ਦੀ ਮਨਸਾ ਗਈ, ਅਸੀਂ ਹਰ ਇੱਕ ਮਨਸਾ ਦੇ ਵਿੱਚ ਟੱਕਰਨ ਲਈ ਤਿਆਰ ਹਾਂ।
ਹੁਣ ਤੱਕ ਜਿਹੜੇ ਪਖੰਡਵਾਦ ਦੇ ਡੇਰੇ ਕਿੰਨੇ ਬੰਦ ਕਰਾਤੇ ਹੁਣ ਤੱਕ?
ਜਿਹੜੀ ਇਹ ਸ਼ੁਰੂਆਤ ਹੋਈ ਹੈ ਤਕਰੀਬਨ ਤੁਹਾਡੇ ਸਾਹਮਣੇ ਹੀ ਹੈ। ਬਾਕੀ ਸਾਡੇ ਫੋਨਾਂ ਤੇ ਜਿਹੜੇ ਸੂਝਵਾਨ ਆ ਉਹਨਾਂ ਨੇ ਤੀਹ ਪੈਂਤੀ ਜਿਵੇਂ ਅਸੀਂ ਬਰਨਾਲੇ ਕੰਨੀਓ ਕਾਲ ਕਰਕੇ, ਬਾਕੀ ਬਾਬਾ ਜੀ ਨੇ ਤਾਂ ਹਰ ਰੋਜ਼ ਦਾ ਕੰਮ ਹੈ, ਤਾਂ ਗਰਾਊਂਡ ਲੈਵਲ ਤੇ ਕਿਤੇ ਨਾ ਕਿਤੇ ਦੋ ਚਾਰ ਬਾਬੇ ਨੂੰ ਰੋਜ਼ ਮਿਲਦੇ ਨੇ ਔਰ ਉਹਨੇ ਵਿਸ਼ਵਾਸ ਵੀ ਦਵਾ ਰਿਹਾ ਸੂਝਵਾਨ, ਔਰ ਇਹਦੀ ਸਿਆਣਪ ਵੀ ਹੈ ਜੀ। ਜਿੰਨਾ ਚਿਰ ਜਿਵੇਂ ਮਲਾਈਆਂ ਖਾ ਲੀਆਂ ਵਧੀਆ ਗਾ, ਚੰਗੇ ਰਹਿਣਗੇ, ਨਹੀਂ ਐਵੇਂ ਫਿਰ ਛਿੱਤਰ ਖਾ ਕੇ ਬੰਦ ਕਰਨਗੇ ਫਿਰ ਵੀ ਕਰਨੇ, ਕਿਉਂਕਿ ਪਖੰਡ ਦੀ ਦੁਕਾਨ ਬਹੁਤ ਚਿਰ ਨਹੀਂ ਨਾ ਚੱਲਦੀ ਨਹੀਂ। ਕਦੋਂ ਕੁ ਤੱਕ ਕਿਸੇ ਕੋਈ ਵਿਅਕਤੀ ਕਿਸੇ ਨੂੰ ਗੁੰਮਰਾਹ, ਭਾਵੇਂ ਇੱਕ ਨਹੀਂ ਤਾਂ ਹਜ਼ਾਰਾਂ ਨੇ, ਕਦੋਂ ਕੁ ਤੱਕ ਅਸੀਂ ਕਿਸੇ ਨੂੰ ਗੁੰਮਰਾਹ ਕਰ ਸਕਦੇ ਹਾਂ? ਤੇ ਇਹਨਾਂ ਨੂੰ ਬੰਦ ਕਰਨਾ ਹੀ ਪੈਣਾ, ਹਰ ਹਾਲਤ ਦੇ ਕਰਨਾ ਪੈਣਾ ਜੀ, ਕਿਉਂਕਿ ਪੰਜਾਬ ਦੇ ਲੋਕ ਗੁੰਮਰਾਹ ਜ਼ਰੂਰ ਹੋ ਜਾਂਦੇ ਨੇ, ਪਰ ਇਹ ਸਦਾ ਗੁੰਮਰਾਹ ਰਹਿਣ ਵਾਲੇ ਨਹੀਂ ਨੇ। ਇਹਨਾਂ ਕੋਲ ਸੋਝੀ ਹੈ, ਇਹਨਾਂ ਨੂੰ ਚਿਰ ਬਾਅਦ ਜਿਵੇਂ ਕਹਿੰਦੇ ਨੇ ਠੋਕਰ ਲੱਗੇ ਤੋਂ ਪਤਾ ਲੱਗਦਾ, ਪਰ ਪਤਾ ਲੱਗ ਜਾਂਦਾ। ਤੇ ਇੱਕ ਦਿਨ ਪੂਰਾ ਪੰਜਾਬ ਹੈ, ਘਰ ਘਰ ਦਾ ਬੱਚਾ ਇਹਨਾਂ ਦੇ ਮਗਰ ਪਵੇਗਾ, ਇਹਨਾਂ ਦੇ ਜੁੱਤੀ ਫੇਰੇਗਾ ਜੀ।
ਇੱਕ ਜੀ ਅਸੀਂ ਆਉਣ ਵਾਲੇ ਸੱਤ ਤਰੀਕ ਨੂੰ ਜਿਹੜਾ ਫਰੀਦਕੋਟ ਇਕੱਠ ਰੱਖਿਆ, ਜਿਹ 'ਚ ਸਾਰੇ ਧਰਮਾਂ ਦੇ ਸਾਂਝੇ ਜਿਹੜੇ ਆਗੂਕਾਰ ਨੇ ਉਹ ਆ ਰਹੇ ਨੇ। ਸੋ ਹਜੇ ਇਹ ਤਾਂ ਹਜੇ ਕੁਛ ਵੀ ਨਹੀਂ, ਇਹ ਤਾਂ ਹਜੇ ਥੋੜ੍ਹਾ ਹੀ ਹੈ, ਮੈਨੂੰ ਤੀਹ ਪਰਸੈਂਟ ਫਰਕ ਸੰਗਤ ਵੱਲੋਂ ਪੈ ਗਿਆ ਵੀ ਲੋਕੀ ਨਹੀਂ ਜਾਂਦੇ ਹੁਣ, ਵੀ ਉਹਨੂੰ ਪਤਾ ਲੱਗ ਗਿਆ, ਮੈਂ ਜੋ ਪਹਿਲਾਂ ਦੱਸ ਚੁੱਕਿਆ। ਸੱਤ ਤਰੀਕ ਨੂੰ ਜਿਹੜਾ ਇਕੱਠ ਹੋ ਰਿਹਾ, ਠੀਕ ਹੈ, ਬਾਬਾ ਰਹਿਮਾਨ ਕਾਦਰੀ ਜੀ, ਬਾਬਾ ਪ੍ਰਗਟ ਸਿੰਘ ਖਾਲਸਾ ਜੀ ਹੋਣੀ, ਉਹਨਾਂ ਦਾ ਇੱਕ ਵਿਸ਼ਵ ਇਨਕਲਾਬ ਸੂਫੀ ਜ- ਜਿਹੜਾ ਬਣਿਆ ਹੈ, ਟਰਸਟ ਹੈ ਉਹ, ਔਰ ਬਾਬਾ ਸ਼ੌਕੀ ਸ਼ਾਹ ਜੀ ਉਹ ਪ੍ਰਧਾਨ ਨੇ ਮਲੇਰਕੋਟਲੇ ਵੱਲੋਂ, ਉਹ ਸਾਰੇ ਸਾਡੇ ਨਾਲ ਆ ਕੇ ਇਸ ਪਖੰਡ ਨੂੰ ਸਾ ਇਹਨਾਂ ਦਾ ਸਫਾਇਆ ਕਰਨ ਵਾਸਤੇ ਨਾਲ ਤੁਰਨਗੇ। ਸੋ ਵੱਡੇ ਲੈਵਲ ਤੇ ਟੀਮ ਵਰਕ ਕਰੂਗੀ। ਬਹੁਤ ਸਾਰੇ ਪੰਜਾਬ ਦੇ ਪਿੰਡਾਂ ਚੋਂ ਫੋਨ ਆ ਗਿਆ ਜੀ, ਤੁਸੀਂ ਸਾਨੂੰ ਸਿੰਘਾਂ ਨੂੰ ਇੱਕ ਕਮੇਟੀ ਬਣਾ ਜਾਓ ਤੇ ਫਿਰ ਸਾਨੂੰ ਮਾੜਾ ਜਿਹਾ ਕਹਿ ਜਾਓ, ਹੱਲਾਸ਼ੇਰੀ ਦੇ ਜਾਓ, ਤੇ ਬਾਬੇ ਤਾਂ ਐਂ ਉੱਡਣਗੇ ਵੀ ਜਿਵੇਂ ਪੰਛੀ ਉੱਡਦੇ ਹੁੰਦੇ ਆ। ਤੋ ਅਸੀਂ ਹਜੇ ਕੰਮ ਸਾਡਾ ਠੰਡਾ ਹੈ, ਆਉਣ ਵਾਲੇ ਦਿਨਾਂ 'ਚ ਅਸੀਂ ਤਾਂ ਬਾਬਿਆਂ ਨੂੰ ਕਹਿੰਦੇ ਆਪ ਹੀ ਬੰਦ ਕਰ ਦਿਓ ਭਰਾਵੋ, ਆਪ ਹੀ ਬੰਦ ਕਰ ਦਿਓ। ਜਿਵੇਂ ਉਹ ਮਲਕ ਖਾਨ ਕਹੀ ਜਾਂਦਾ ਨਾ ਵੀ ਆ ਜਿਹੜੇ ਜਿਹੜੇ ਬਾਬਿਆਂ ਨੇ ਗੰਦ ਪਾਇਆ, ਪਖੰਡ ਕੀਤਾ, ਉਹ ਆਪ ਹੀ ਬੰਦ ਕਰ ਦਿਓ। ਜੇ ਸਿੰਘ ਚੜ੍ਹ ਕੇ ਆ ਗਏ ਤੇ ਮੁੜ ਕੇ ਨਾਲੇ ਝੰਡੇ ਝੂਲਣਗੇ ਤੇ ਨਾਲੇ ਕੰਮ ਬੰਦ ਹੋਊਗਾ।
ਇਹ ਇਹ ਮੰਨਦੇ ਵੀ ਆਪ ਵੀ ਸੀ ਪਖੰਡਵਾਦ ਕੀਤਾ, ਜਿਵੇਂ ਬਾਬਾ ਮਲਕ ਵੀ ਦੱਸ ਰਿਹਾ, ਤੁਸੀਂ ਦੱਸ ਗਏ ਸੀ।
ਤੇ ਉਹ ਜਿਹੜੀਆਂ ਵੇਖੋ ਜੀ, ਉਹ ਕਿੰਨੀਆਂ ਵੀਡੀਓ ਸਾਡੀਆਂ ਸਾਰੀਆਂ ਉਹ ਤੇ ਪਰਦਾ ਫਾਸ਼ ਆਪ ਤੱਕ। ਅਖੀਰ ਤੇ ਜਦੋਂ ਸਾਡੇ ਸਵਾਲ ਜਵਾਬ ਹੁੰਦੇ ਆਪੇ ਉਹਨੂੰ ਕਹਿਣਾ ਪੈਂਦਾ ਵੀ ਇਹ ਪਖੰਡ ਹੈ। ਅਸੀਂ ਕਹਿੰਦੇ ਜੇ ਤੇਰੇ 'ਚ ਕੋਈ ਚੀਜ਼ ਆ ਸਾਡੇ 'ਚ ਯਾਰ ਸਾਹਮਣੇ ਕਰ ਸਾਡੇ, ਠੀਕ ਹੈ। ਤੇ ਇੱਕ ਇਹ ਸਾਡਾ ਵੀਰ ਹੈ, ਇਹ ਤੋਂ ਬਿਆਨ ਜ਼ਰੂਰ ਹੋਏ, ਬਾਬੇ ਦੇ ਨਾਲ ਰਿਹਾ ਦੋ ਮਿੰਟ ਲਈ। ਫਿਰ ਜਥੇਦਾਰ ਬਿੰਦਰ ਸਿੰਘ ਜੀ ਆਏ ਨੇ।
ਇੱਕ ਆਖਰੀ ਸਵਾਲ ਜੋ ਭਾਈ ਸਾਹਿਬ ਜੀ, ਜੋ ਅਸੀਂ ਇਹ ਸਿਧਾਂਤ ਲੈ ਕੇ ਤੁਰੇ ਆ, ਇਹ ਬਾਬਾ ਮਨਪ੍ਰੀਤ ਸਿੰਘ ਜੀ ਜਾਂ ਪਰਮਜੀਤ ਸਿੰਘ ਕੈਰੇ ਦਾ ਨਹੀਂ ਹੈ, ਇਹ ਸਾਡੇ ਬਾਬੇ ਨਾਨਕ ਦਾ ਸਿਧਾਂਤ ਹੈ।
ਹਾਂਜੀ ਹਾਂਜੀ।
ਕਰਮ ਧਰਮ ਪਾਖੰਡ ਜੋ ਦਿਸੈ ਤਿਨ ਜਮ ਜਗਾਤੀ ਲੁੱਟੈ। ਅਸੀਂ ਗੁਰੂ ਸਾਹਿਬ ਦੇ ਬਾਬੇ ਨਾਨਕ ਦੇ ਸਿਧਾਂਤ ਨੂੰ ਲੈ ਕੇ ਚੱਲੇ ਹਾਂ, ਨਾ ਕਿ ਸਾਡਾ ਕੋਈ ਆਪਣਾ ਨਹੀਂ ਘੜਿਆ ਵਾ, ਸਾਡੀ ਕੋਈ ਆਪਣੀ ਮਨ ਸਾਹਿਬ ਦੀ ਮਰਜ਼ੀ ਨਾਲ ਨਹੀਂ ਉੱਠ ਕੇ ਤੁਰੇ ਹਾਂ। ਔਰ ਇਸ ਸਿਧਾਂਤ ਨੂੰ ਲਾਗੂ ਕਰਾਉਣ ਵਾਸਤੇ ਅਸੀਂ ਮੀਟਿੰਗਾਂ ਲਾਮਬੰਦ ਹੋਵਾਂਗੇ, ਸਾਡੀਆਂ ਸਿੱਖ ਜਥੇਬੰਦੀਆਂ ਨੂੰ ਮਿਲਾਂਗੇ, ਅਸੀਂ ਵੱਖ-ਵੱਖ ਸਾਡੇ ਜੋ ਪ੍ਰਚਾਰਕ ਸਿੱਖ ਪ੍ਰਚਾਰਕ ਨੇ ਉਹਨਾਂ ਨੂੰ ਮਿਲਾਂਗੇ, ਅਸੀਂ ਲਾਮਬੰਦ ਕਰਾਂਗੇ ਤੇ ਅਸੀਂ ਪੂਰੀ ਅਮਨ ਸ਼ਾਂਤੀ ਦੇ ਨਾਲ ਅਸੀਂ ਕੋਸ਼ਿਸ਼ ਕਰਾਂਗੇ। ਜਿਵੇਂ ਸਾਡੇ ਬਾਬੇ ਨਾਨਕ ਨੇ ਸਿੱਧਾਂ ਨੂੰ ਟੇਬਲ ਤੇ ਹਰਾਇਆ ਸੀ, ਅਸੀਂ ਵੀ ਉਹਨਾਂ ਦੇ ਵਾਰਸ ਹਾਂ। ਇਹਨਾਂ ਨੂੰ ਟੇਬਲ ਤੇ ਕੇਰਾਂ ਸਾਡੇ ਨਾਲ ਟੇਬਲ ਤੇ ਬੈਠਣ, ਅਸੀਂ ਹਰਾਉਣ ਦੀ ਜ਼ਰੂਰਤ ਰੱਖਦੇ ਹਾਂ।